ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi cooking guide ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ Bread roll, ਜੋ ਕਿ ਬਹੁਤ ਹੀ ਟੇਸਟੀ ਤੇ ਕ੍ਰਿਸਪੀ ਬਣਨਗੇ। ਜੇ ਤੁਸੀਂ ਮੇਰੇ ਇਸ ਤਰੀਕੇ ਨਾਲ Bread roll ਬਣਾਓਗੇ ਤਾਂ ਬਹੁਤ ਹੀ ਲੰਮੇ ਸਮੇਂ ਤੱਕ ਵੀ ਇਹ ਕ੍ਰਿਸਪੀ ਬਣੇ ਰਹਿਣਗੇ ਤੇ ਬਹੁਤ ਟੇਸਟੀ ਵੀ ਬਣਨਗੇ। ਚਲੋ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਮੈਂ ਇੱਕ ਬਾਉਲ 'ਚ ਤਿੰਨ ਉਬਲੇ ਹੋਏ ਆਲੂ ਨੇ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਉਬਾਲ ਕੇ ਠੰਡੇ ਕਰ ਲੈਣਾ, ਗਰਮ ਨਹੀਂ ਹੋਣੇ ਚਾਹੀਦੇ। ਹੁਣ ਜਾਂ ਤਾਂ ਤੁਸੀਂ ਇਹਨਾਂ ਨੂੰ ਕੱਦੂਕਸ਼ ਕਰ ਲਓ ਜਾਂ ਕਿਸੇ ਮੈਸ਼ਰ ਨਾਲ ਇਹਨਾਂ ਨੂੰ ਮੈਸ਼ ਕਰ ਲਓ ਜਾਂ ਹੱਥਾਂ ਨਾਲ ਵੀ ਤੁਸੀਂ ਇਹਨਾਂ ਨੂੰ ਮੈਸ਼ ਕਰ ਸਕਦੇ ਹੋ। ਆਲੂ, ਇੱਕ ਗੱਲ ਦਾ ਧਿਆਨ ਰੱਖਣਾ ਕਿ ਆਲੂ ਬਿਲਕੁਲ ਠੰਡੇ ਹੋਣੇ ਚਾਹੀਦੇ ਨੇ, ਗਰਮ ਨਹੀਂ ਹੋਣੇ ਚਾਹੀਦੇ। ਦੇਖੋ, ਆਲੂਆਂ ਨੂੰ ਆਪਾਂ ਮੈਸ਼ ਕਰ ਲਿਆ। ਹੁਣ ਉਸ ਤੋਂ ਬਾਅਦ ਇੱਥੇ ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਬਰੀਕ ਬਰੀਕ ਕੱਟ ਲਿਆ ਸੀ। ਪਿਆਜ਼ ਪਾਉਣੇ ਨੇ ਤੁਸੀਂ ਕੱਟ ਕੇ ਵਿੱਚ। ਉਸ ਤੋਂ ਬਾਅਦ ਆਪਾਂ ਮਸਾਲੇ ਐਡ ਕਰਦੇ ਹਾਂ। ਇੱਕ ਚਮਚ ਨਮਕ ਦਾ, ਅੱਧਾ ਚਮਚ ਲਾਲ ਮਿਰਚ ਪਾਊਡਰ ਦਾ ਪਾਇਆ, ਅੱਧਾ ਚਮਚੀ ਕਾਲੀ ਮਿਰਚ ਪਾਊਡਰ ਦਾ, ਇਹਨਾਂ ਟੇਸਟ ਬਹੁਤ ਵਧੀਆ ਆਉਂਦਾ। ਅੱਧਾ ਚਮਚ ਭੁੰਨੇ ਜੀਰੇ ਪਾਊ ਭੁੰਨੇ ਦਾ ਜੀਰੇ ਦਾ ਜਿਹੜਾ ਪਾਊਡਰ ਹੁੰਦਾ ਉਹ ਪਾਇਆ ਤੇ ਅੱਧਾ ਚਮਚੀ ਪਾਇਆ ਦਰਦਰੀ ਕੁੱਟੀ ਹੋਈ ਲਾਲ ਮਿਰਚ ਤੇ ਇੱਕ ਚਮਚ ਪਾਇਆ ਕਸੂਰੀ ਮੇਥੀ ਦਾ ਤੇ ਅੱਧਾ ਚਮਚੀ ਪਾਵਾਂਗੇ ਇਹਦੇ ਵਿੱਚ ਅਜਵਾਇਣ ਦਾ। ਸਾਰੇ ਮਸਾਲਿਆਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਹੱਥ ਨਾਲ ਮਿਕਸ ਕਰ ਲਾਂਗੇ ਆਲੂਆਂ ਦੇ ਵਿੱਚ। ਬਹੁਤ ਹੀ ਸਿੰਪਲ ਮਸਾਲਿਆਂ ਨਾਲ ਜਿਹੜੀ ਇਹ ਸਟਫਿੰਗ ਬਣ ਕੇ ਤਿਆਰ ਹੋ ਜਾਂਦੀ ਹੈ। ਹੋਰ ਕੋਈ ਜ਼ਿਆਦਾ ਮਸਾਲੇ ਪਾਉਣ ਦੀ ਲੋੜ ਨਹੀਂ, ਜਿਹੜੇ ਵੀ ਮਸਾਲੇ ਤੁਹਾਡੇ ਘਰ ਨੇ ਤੁਸੀਂ ਇਹਦੇ ਵਿੱਚ ਵਰਤ ਸਕਦੇ ਹੋ। ਉਸ ਤੋਂ ਬਾਅਦ ਆਪਾਂ ਸਟਫਿੰਗ ਦੇਖੋ ਸਾਈਡ ਤੇ ਰੱਖਤੀ ਤਿਆਰ ਕਰਕੇ। ਉਸ ਤੋਂ ਬਾਅਦ ਮੈਂ ਬ੍ਰੈਡ ਲਏ ਨੇ, ਮੈਂ ਅੱਠ ਨੌ ਬ੍ਰੈਡ ਲਏ ਨੇ, ਤੁਸੀਂ ਆਪਣੀ ਕੁਆਂਟੀਟੀ ਦੇ ਦੇ ਅਨੁਸਾਰ ਵੱਧ ਜਾਂ ਘੱਟ ਲੈ ਸਕਦੇ ਹੋ। ਬ੍ਰੈਡਾਂ ਦੇ ਤੁਸੀਂ ਕਿਨਾਰੇ ਇਸ ਤਰ੍ਹਾਂ ਦੇਖੋ ਨਾਈਫ ਦੀ ਮਦਦ ਨਾਲ ਤੁਸੀਂ ਕੱਟ ਕਰ ਦੇਣੇ ਨੇ, ਬਰਾਊਨ ਪਾਰਟ ਆਪਾਂ ਹਟਾ ਦੇਣਾ। ਦੇਖੋ, ਇਸੇ ਤਰ੍ਹਾਂ ਆਪਾਂ ਸਾਰੇ ਬ੍ਰੈਡਾਂ ਨੂੰ ਕੱਟ ਕੇ, ਸਾਈਡਾਂ ਕੱਟ ਕੇ ਤਿਆਰ ਕਰ ਲਾਂਗੇ। ਬ੍ਰੈਡ ਤੁਸੀਂ ਬਰਾਊਨ ਵੀ ਲੈ ਸਕਦੇ ਹੋ ਜਾਂ ਵਾਈਟ ਵੀ ਲੈ ਸਕਦੇ ਹੋ, ਉਹ ਤੁਹਾਡੀ ਚੋਇਸ ਹੈ। ਦੇਖੋ, ਬ੍ਰੈਡਾਂ ਨੂੰ ਆਪਾਂ ਸਾਈਡ ਤੇ ਰੱਖਤਾ। ਹੁਣ ਆਪਾਂ ਇੱਕ ਪਤਲਾ ਘੋਲ ਤਿਆਰ ਕਰਾਂਗੇ ਮੈਦੇ ਤੇ ਪਾਣੀ ਦਾ। ਤਿੰਨ ਚਮਚ ਮੈਂ ਮੈਦਾ ਲਿਆ ਇੱਕ ਪਲੇਟ 'ਚ ਤੇ ਅੱਧਾ ਕੱਪ ਪਾਣੀ ਪਾ ਕੇ ਤੁਸੀਂ ਇੱਕ ਪਤਲਾ ਘੋਲ ਤਿਆਰ ਕਰ ਲੈਣਾ, ਜਿਹਨੂੰ ਆਪਾਂ ਸਲਰੀ ਵੀ ਬੋਲਦੇ ਹਾਂ। ਦੇਖੋ, ਚੰਗੀ ਤਰ੍ਹਾਂ ਇਹਨੂੰ ਮੈਦੇ ਨੂੰ ਮਿਕਸ ਕਰ ਲੈਣਾ ਤਾਂ ਕਿ ਜਿਹੜੀਆਂ ਕੋਈ ਗੰਢਾਂ ਵਗੈਰਾ ਨਾ ਰਹਿਣ। ਘੋਲ 'ਚ ਚੰਗੀ ਤਰ੍ਹਾਂ ਸਮੂਥ ਹੋਣਾ ਚਾਹੀਦਾ। ਤਿੰਨ ਚਮਚ ਮੈਦੇ 'ਚ ਮੈਂ ਅੱਧਾ ਕੱਪ ਪਾਣੀ ਪਾਇਆ। ਇੱਕ ਪਤਲਾ ਘੋਲ ਬਣਾ ਕੇ ਤਿਆਰ ਕਰਨਾ ਆਪਾਂ ਨੇ। ਦੇਖੋ, ਮੈਦੇ ਤੇ ਪਾਣੀ ਦਾ ਘੋਲ ਬਣ ਕੇ ਤਿਆਰ ਹੈ।
ਹੁਣ ਆਪਾਂ ਜਿਹੜੀ ਸਟਫਿੰਗ ਬਣਾਈ ਸੀ ਉਸ ਦੇ ਤੁਸੀਂ ਦੇਖੋ ਇਸ ਤਰ੍ਹਾਂ ਪਹਿਲਾਂ ਪੇੜੇ ਬਣਾ ਕੇ ਉਹਨਾਂ ਦੇ ਇਸ ਤਰ੍ਹਾਂ ਰੋਲ ਬਣਾ ਕੇ ਰੱਖ ਲਓ, ਤਾਂ ਕਿ ਜਦੋਂ ਆਪਾਂ Bread roll ਬਣਾਈਏ ਤਾਂ ਉਹਨਾਂ ਨੂੰ ਭਰਨ ਵਿੱਚ ਆਸਾਨੀ ਰਹੇ ਤੇ ਉਹ ਜਲਦੀ ਬਣ ਜਾਣ। ਇਸ ਤਰ੍ਹਾਂ ਆਪਾਂ ਸਟਫਿੰਗ ਦੇ ਸਾਰੇ ਰੋਲ ਜੇ ਬਣਾ ਕੇ ਤਿਆਰ ਕਰਕੇ ਰੱਖ ਲਾਂਗੇ। ਜੇ Bread roll ਤੁਸੀਂ ਗੋਲ ਬਣਾਉਣਾ ਚਾਹੋ ਤਾਂ ਗੋਲ ਵੀ ਬਣਾ ਸਕਦੇ ਹੋ, ਜੇ ਇਸ ਸ਼ੇਪ ਦੇ ਬਣਾਉਣਾ ਚਾਹੋ, ਜਿਸ ਵੀ ਸ਼ੇਪ ਦੇ ਤੁਸੀਂ ਬਣਾਉਣਾ ਚਾਹੋ ਬਣਾ ਸਕਦੇ ਹੋ। ਫਿਰ ਤੁਸੀਂ ਦੇਖੋ ਇੱਕ ਬ੍ਰੈਡ ਲੈਣਾ, ਬ੍ਰੈਡ ਨੂੰ ਥੋੜ੍ਹਾ ਜਿਹਾ ਪਾਣੀ 'ਚ ਡਿੱਪ ਕਰਨਾ, ਜ਼ਿਆਦਾ ਨਹੀਂ ਤੁਸੀਂ ਪਾਣੀ 'ਚ ਭਿਉਣਾ ਇਸ ਨੂੰ, ਫਿਰ ਬਿਲਕੁਲ ਵੀ ਗਿੱਲਾ ਹੋ ਜਾਊਗਾ, ਬ੍ਰੈਡ ਟੁੱਟ ਜਾਊਗਾ। ਬਿਲਕੁਲ ਥੋੜ੍ਹਾ ਜਿਹਾ ਪਾਣੀ 'ਚ ਡੁਬੋ ਕੇ ਨਾਲ ਦੀ ਨਾਲ ਤੁਸੀਂ ਬਾਹਰ ਕੱਢ ਕੇ ਉਸ ਨੂੰ ਵਿੱਚ ਸਟਫਿੰਗ ਰੱਖ ਲੈਣੀ ਹੈ। ਦੇਖੋ ਇਸ ਤਰ੍ਹਾਂ ਫੋਲਡ ਕਰ ਲੈਣਾ। ਫਿਰ ਚੰਗੀ ਤਰ੍ਹਾਂ ਤੁਸੀਂ ਜਿਹੜਾ ਐਕਸਟਰਾ ਪਾਣੀ ਹੈ ਇਹਦਾ ਨਿਚੋੜ ਦੇਣਾ ਇਸ ਤਰ੍ਹਾਂ। ਸ਼ੇਪ ਤੁਸੀਂ ਕੋਈ ਗੋਲੇ ਵੀ ਬਣਾ ਸਕਦੇ ਹੋ, ਉਸਦੇ ਓਵਲ ਸ਼ੇਪ ਦੇ ਵੀ ਇਸ ਤਰ੍ਹਾਂ ਰੋਲ ਜਿਹੜੇ ਬਣਾ ਸਕਦੇ ਹੋ। ਦੇਖੋ ਬਿਲਕੁਲ ਮੈਂ ਥੋੜ੍ਹਾ ਜਿਹਾ ਬ੍ਰੈਡ ਨੂੰ ਪਾਣੀ 'ਚ ਡਿੱਪ ਕਰ ਰਹੀ ਹਾਂ, ਜ਼ਿਆਦਾ ਨਹੀਂ ਕਰ ਰਹੀ। ਉਸ ਤੋਂ ਬਾਅਦ ਇਹਦੇ ਵਿੱਚ ਸਟਫਿੰਗ ਰੱਖ ਲੈਣੀ ਹੈ ਜਿਹੜੀ ਆਪਾਂ ਆਲੂ ਦੀ ਬਣਾਈ ਹੈ, ਤੇ ਇਸ ਨੂੰ ਚਾਰੇ ਪਾਸਿਓਂ ਇਸ ਤਰ੍ਹਾਂ ਦੇਖੋ ਬੰਦ ਕਰਕੇ ਦੋਨਾਂ ਹੱਥਾਂ ਨਾਲ ਤੁਸੀਂ ਜਿਹੜਾ ਇਹਦਾ ਪਾਣੀ ਹੈ, ਐਕਸਟਰਾ ਪਾਣੀ ਹੈ, ਉਹ ਨਿਚੋੜ ਦੇਣਾ। ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਇਹਨਾਂ ਨੂੰ ਬਣਾਉਣ ਤੇ, ਬਹੁਤ ਆਸਾਨੀ ਨਾਲ ਇਹ ਦਸ ਤੋਂ ਪੰਜ ਪੰਦਰਾਂ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੇ ਨੇ। ਜਦੋਂ ਵੀ ਘਰੇ ਕੋਈ ਮਹਿਮਾਨ ਆਉਂਦਾ ਹੋਵੇ, ਕੋਈ ਪਾਰਟੀ ਹੋਵੇ, ਤੁਸੀਂ ਝਟਪਟ ਇਹਨਾਂ ਨੂੰ ਬਣਾ ਸਕਦੇ ਹੋ। ਉਸ ਤੋਂ ਬਾਅਦ ਜਿਹੜਾ ਆਪਾਂ ਮੈਦੇ ਦਾ ਘੋਲ ਪਾਇਆ ਬਣਾਇਆ ਸੀ, ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਨਮਕ ਤੇ ਮਿਰਚ ਪਾਇਆ, ਜ਼ਿਆਦਾ ਨਹੀਂ ਪਾਉਣਾ ਤਾਂ ਕਿ ਇਹ ਉੱਪਰੋਂ ਫਿੱਕੇ ਫਿੱਕੇ ਨਾ ਲੱਗਣ। ਚਮਚ ਦਾ ਚੌਥਾ ਹਿੱਸਾ ਮੈਂ ਨਮਕ ਦਾ ਪਾਇਆ, ਚਮਚ ਦਾ ਚਮਚ ਦਾ ਚੌਥਾ ਹਿੱਸਾ ਹੀ ਪਾਇਆ ਮੈਂ ਲਾਲ ਮਿਰਚ ਪਾਊਡਰ ਦਾ। ਜਿਹੜੀਆਂ ਆਪਾਂ ਸਾਈਡਾਂ ਕੱਟੀਆਂ ਸੀ ਉਹਨਾਂ ਨੂੰ ਮੈਂ ਗ੍ਰਾਈਂਡ ਕਰਕੇ ਦੇਖੋ ਬ੍ਰੈਡ ਕਰਮਜ਼ ਬਣਾ ਲਈ। ਇਹਦੇ ਨਾਲ ਜਿਹੜੇ Bread roll ਨੇ ਬਹੁਤ ਹੀ ਕ੍ਰਿਸਪੀ ਬਣਨਗੇ। ਉਸ ਤੋਂ ਬਾਅਦ ਤੁਸੀਂ Bread roll ਲੈਣਾ ਹੈਗਾ। ਉਸ ਤੋਂ ਬਾਅਦ ਜਿਹੜੀ ਆਪਾਂ ਸਲਰੀ ਬਣਾਈ ਹੈ, ਪਤਲਾ ਘੋਲ ਬਣਾਇਆ, ਉਹਦੇ ਵਿੱਚ ਡਿੱਪ ਕਰਕੇ ਉਸ ਤੋਂ ਬਾਅਦ ਜਿਹੜਾ ਆਪਾਂ ਬ੍ਰੈਡਾਂ ਦਾ ਚੂਰਾ ਬਣਾਇਆ ਹੈਗਾ, ਯਾਨੀ ਕਿ ਬ੍ਰੈਡ ਕਰਮਜ਼ ਬਣਾਏ ਨੇ, ਉਹਦੇ ਵਿੱਚ ਉਹਨਾਂ ਨਾਲ ਤੁਸੀਂ ਚੰਗੀ ਤਰ੍ਹਾਂ ਬ੍ਰੈਡ ਨੂੰ ਕੋਟ ਕਰ ਦੇਣਾ। ਇਹਦੇ ਨਾਲ ਜਿਹੜੇ Bread roll ਨੇ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਨੇ। ਇੱਕ ਹੱਥ ਤੁਸੀਂ ਗਿੱਲਾ ਰੱਖਣਾ ਤੇ ਇੱਕ ਸੁੱਕਾ ਰੱਖਣਾ। ਗਿੱਲੇ ਹੱਥ ਨਾਲ ਤੁਸੀਂ ਬ੍ਰੈਡ ਨੂੰ ਜਿਹੜਾ ਆਪਾਂ ਮੈਦੇ ਦਾ ਘੋਲ ਬਣਾਇਆ ਉਹਦੇ 'ਚ ਕੋਟ ਕਰਨਾ, ਡਿੱਪ ਕਰਨਾ ਹੈਗਾ, ਤੇ ਸੁੱਕੇ ਹੱਥ ਨਾਲ ਤੁਸੀਂ ਜਿਹੜੇ ਆਪਾਂ ਬ੍ਰੈਡ ਕਰਮਜ਼ ਬਣਾਏ ਨੇ ਉਹਦੇ ਨਾਲ ਚੰਗੀ ਤਰ੍ਹਾਂ ਕੋਟ ਕਰ ਲੈਣੇ ਨੇ ਸਾਰੇ Bread roll. ਦੇਖੋ Bread roll ਆਪਣੇ ਕਿੰਨੇ ਵਧੀਆ ਬਣ ਕੇ ਤਿਆਰ ਨੇ। ਉਸ ਤੋਂ ਬਾਅਦ ਕੜਾਹੀ 'ਚ ਮੈਂ ਤੇਲ ਪਹਿਲਾਂ ਹੀ ਗਰਮ ਰੱਖਿਆ ਹੋਇਆ ਸੀ। ਤੇਲ ਚੰਗੀ ਤਰ੍ਹਾਂ ਗਰਮ ਹੋਣਾ ਚਾਹੀਦਾ, ਠੰਡਾ ਨਹੀਂ ਹੋਣਾ ਚਾਹੀਦਾ। ਹੁਣ ਆਪਾਂ ਇਹਨਾਂ ਨੂੰ ਮੀਡੀਅਮ ਤੋਂ ਹਾਈ ਫਲੇਮ ਤੇ ਸੇਕਾਂਗੇ। ਪਹਿਲਾਂ ਤੁਸੀਂ ਇਹਨਾਂ ਨੂੰ ਬਿਲਕੁਲ ਵੀ ਨਹੀਂ ਹਿਲਾਉਣਾ, ਕਿਉਂ ਪਹਿਲਾਂ ਹੀ ਇਹ ਟੁੱਟ ਜਾਣਗੇ। ਇਹਨਾਂ ਨੂੰ ਇੱਕ ਸਾਈਡ ਤੋਂ ਹੇਠੋਂ ਥੋੜ੍ਹਾ ਜਿਹਾ ਪੱਕਣ ਦਿਓ, ਫਿਰ ਆਪਾਂ ਇਹਦੀਆਂ ਸਾਈਡਾਂ ਚੇਂਜ ਕਰਾਂਗੇ।
ਉੱਪਰੋਂ ਬ੍ਰੈਡ ਕ੍ਰਮਜ਼ ਲਾਉਣ ਨਾਲ ਇਹ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣਦੇ ਨੇ ਤੇ ਬਹੁਤ ਟੇਸਟੀ ਤੇ ਕਰੰਚੀ ਬਣਦੇ ਨੇ। ਤੁਸੀਂ ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰਿਓ। Bread roll ਦਾ ਜਿਹੜਾ ਸਵਾਦ ਹੈ ਦੁੱਗਣਾ ਹੋ ਜਾਵੇਗਾ ਇਸ ਤਰ੍ਹਾਂ ਬਣਾਉਣ ਨਾਲ। ਦੇਖੋ, ਜਦੋਂ ਥੋੜ੍ਹਾ ਜਿਹਾ ਲੱਗਣ ਵੀ ਹੇਠੋਂ ਬਰਾਊਨ ਹੋ ਗਏ, ਪੱਕ ਗਏ, ਫੇਰ ਤੁਸੀਂ ਹਲਕੇ ਹੱਥਾਂ ਨਾਲ ਇਹਨਾਂ ਦੀਆਂ ਸਾਈਡਾਂ ਚੇਂਜ ਕਰ ਦੇਣੀਆਂ ਨੇ। ਇਸੇ ਤਰ੍ਹਾਂ ਤੁਸੀਂ ਹਿਲਾ ਕੇ ਫਿਰ ਇਸ ਨੂੰ ਚਾਰੇ ਪਾਸੇ ਸੇਕ ਲੈਣਾ, ਜਦੋਂ ਤੱਕ ਕਿ ਇਹ ਬਰਾਊਨ ਕਲਰ ਦੇ ਨਹੀਂ ਹੋ ਜਾਂਦੇ ਤੇ ਕ੍ਰਿਸਪੀ ਨਹੀਂ ਹੋ ਜਾਂਦੇ। ਦੇਖੋ, ਬਰਾਊਨ ਹੋ ਗਏ ਤੇ ਕ੍ਰਿਸਪੀ ਵੀ ਲੱਗ ਰਹੇ ਨੇ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਇਸੇ ਤਰ੍ਹਾਂ ਜਿਹੜੇ ਬਾਕੀ Bread roll ਸੀ ਉਹ ਵੀ ਮੈਂ ਗਰਮ ਤੇਲ ਦੇ ਵਿੱਚ ਪਾਤੇ। ਤੇਲ ਧਿਆਨ ਰੱਖਣਾ ਗਰਮ ਹੋਣਾ ਚਾਹੀਦਾ। ਜਦੋਂ ਇੱਕ ਸਾਈਡ ਤੋਂ ਥੋੜ੍ਹੇ ਜਿਹੇ ਸਿੱਕ ਜਾਣ, ਇੱਕ ਡੇਢ ਮਿੰਟ ਬਾਅਦ ਤੁਸੀਂ ਇਹਦੀ ਸਾਈਡ ਹੈ ਜਿਹੜੀ ਚੇਂਜ ਕਰ ਦੇਣੀ ਹੈ। ਦੇਖੋ, ਜਦੋਂ ਹੇਠਾਂ ਬਰਾਊਨ ਹੋ ਜਾਣ ਇਸ ਤਰ੍ਹਾਂ, ਫਿਰ ਤੁਸੀਂ ਇਹਨਾਂ ਦਾ ਪਾਸਾ ਪਲਟ ਦੇਣਾ। ਪਹਿਲਾਂ ਹੀ ਨਹੀਂ ਛੇੜਨਾ, ਫਿਰ ਇਹ ਟੁੱਟ ਜਾਣਗੇ। ਦੇਖੋ, ਕ੍ਰਿਸਪੀ ਹੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਵੀ ਬਾਹਰ ਕੱਢ ਲਿਆ। Bread roll ਨੇ ਜਿਹੜੇ ਆਪਣੇ ਬਣ ਕੇ ਤਿਆਰ ਨੇ। ਤੁਸੀਂ ਗਰਮਾ ਗਰਮ ਸਰਵ ਕਰੋ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ। ਝਟਪਟ ਇਹਨਾਂ ਨੂੰ ਬਣਾ ਸਕਦੇ ਹੋ, ਜਦੋਂ ਵੀ ਸ਼ਾਮ ਨੂੰ ਭੁੱਖ ਲੱਗੇ ਜਾਂ ਬੱਚਿਆਂ ਦੇ ਟਿਫਨ ਲਈ ਵੀ ਬਣਾ ਸਕਦੇ ਹੋ ਇਹ ਰੈਸਪੀ ਤੁਸੀਂ। ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਇਸ ਨੂੰ ਤੁਸੀਂ ਟੋਮੈਟੋ ਕੈਚਅਪ ਨਾਲ ਵੀ ਸਰਵ ਕਰ ਸਕਦੇ ਹੋ। ਮੈਂ ਇਮਲੀ ਦੀ ਸੌਸ ਨਾਲ, ਇਮਲੀ ਦੀ ਚਟਨੀ ਹੁੰਦੀ ਹੈ ਜਿਹੜੀ, ਉਹਦੇ ਨਾਲ ਸਰਵ ਕਰਿਆ। ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ ਇਹ। ਦੇਖੋ, ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ, ਕਿੰਨੇ ਸੋਹਣੇ ਲੱਗ ਰਹੇ ਨੇ ਤੇ ਉੱਪਰੋਂ ਵੀ ਕਿੰਨੇ ਕ੍ਰਿਸਪੀ ਲੱਗ ਰਹੇ ਨੇ। ਦੇਖੋ, ਉੱਪਰੋਂ ਕਿੰਨੇ ਕ੍ਰਿਸਪੀ ਨੇ। ਹੁਣ ਮੈਂ ਤੁਹਾਨੂੰ ਇੱਕ ਤੋੜ ਕੇ ਦਿਖਾਉਣੀ ਹੈ, ਕੱਟ ਕੇ, ਵਿੱਚੋਂ ਇਹਨਾਂ ਦੀ ਸਟਫਿੰਗ ਕਿਵੇਂ ਦੀ ਹੈ। ਦੇਖੋ, ਉੱਪਰੋਂ ਪੂਰੇ ਕਰੰਚੀ ਨੇ, ਨਾਈਫ ਨਾਲ ਵੀ ਹੌਲੀ ਹੌਲੀ ਕੱਟ ਹੋ ਰਿਹਾ ਏ ਕਿਉਂਕਿ ਪੂਰੇ ਕਰੰਚੀ ਨੇ ਉੱਪਰੋਂ। ਦੇਖੋ, ਕਿੰਨੀ ਵਧੀਆ ਸਟਫਿੰਗ ਹੈ, ਦੇਖ ਕੇ ਮੂੰਹ 'ਚ ਪਾਣੀ ਆ ਜਾਊਗਾ, ਇੰਨੀ ਜ਼ਿਆਦਾ ਇਹ ਟੇਸਟੀ ਬਣੀ ਸੀ। ਤੇ ਤੁਸੀਂ ਘਰ ਵਿੱਚ ਟਰਾਈ ਜ਼ਰੂਰ ਕਰਿਓ। ਜੇ ਅਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ।